ਭੈਣਾਂ ਸਾਡੀਆਂ ਗਰਭਵਤੀਆਂ ਸੀ, ਰਾਤ ਨੂੰ ਉਹਨਾਂ ਦੇ ਢਿੱਡ ਦੇ ਉੱਤੇ ਰੱਖੇ ਸਾਰੀ ਸਾਰੀ ਰਾਤ ਕੁੱਟਦੇ ਰਹੇ, ਇਹਨੂੰ ਲਾ ਨਹੀਂ ਸਕਦਾ ਕੋਈ ਅਜੇ ਤੱਕ। ਤੁਸੀਂ ਇਮੇਜਿਨ ਕਰੋ ਮਾਵਾਂ ਨੇ ਕਿੰਨਾ ਤਸੀਹੇ ਤੇ ਕਿੰਨੇ ਕਸ਼ਟ ਝੱਲੇ ਸੀ। ਫਿਰ ਦੂਸਰੀ ਗੱਲ, ਉਹ ਡੋਲੀਆਂ ਨਹੀਂ ਸੀ, ਆਪਣਾ ਧਰਮ ਨਹੀਂ ਸੀ ਛੱਡਿਆ। ਫਿਰ ਤੀਸਰੀ ਗੱਲ, ਜਿੱਥੇ ਮੈਂ ਜ਼ਿਕਰ ਕਰਦਾ ਸੀ ਜਿਹੜੀਆਂ ਮਾਵਾਂ ਰਾਤ ਕਮਜ਼ੋਰ ਸੀ, ਨਹੀਂ ਸੀ ਪੀਸਣਾ ਪਿਆ, ਰਾਤ ਨੂੰ ਉਹਨਾਂ ਦੇ ਹੱਥ ਪੈਰ ਬੰਨ ਦਿੰਦੇ ਸੀ ਤੇ ਹੱਥ ਪੈਰ ਬੰਨ ਕੇ ਤੇ ਆਹ ਜਿਹੜਾ ਚੱਕੀ ਦਾ ਪੁੜ ਸੀ, ਆਹ ਮਾਵਾਂ ਦੀ ਛਾਤੀ ਦੇ ਉੱਤੇ ਰੱਖ ਦਿੰਦੇ ਸੀ ਕਿ ਮਾਂ ਸੌ ਨਾ ਸਕੇ, ਬੱਚੇ ਨੂੰ ਦੁੱਧ ਨਾ ਦੇ ਸਕੇ। ਉਹ ਨੇਜਿਆਂ 'ਚ ਬੱਚੇ ਸੁੱਟ ਸੁੱਟ ਦਿੰਦੇ ਸੀ ਉੱਤੇ, ਥੱਲਾ ਨੇ ਨੇਜੇ ਕਰ ਦਿੰਦੇ ਸੀ, ਨੇਜੇ 'ਚ ਖੁੱਭ ਜਾਂਦੇ ਸੀ, ਕਤਲ ਤੇ ਟੋਟੇ ਕਰ ਕਰਕੇ ਢੇਰ ਲੱਗ ਜਾਂਦੇ ਸੀ। ਉਹਨਾਂ ਬੱਚਿਆਂ ਦੇ ਫਿਰ ਮ- ਆਂਦਰਾਂ ਕੱਢ ਕੇ ਉਹ ਗਲੇ 'ਚ ਹਾਰ ਬਣਾ ਕੇ ਮਾਵਾਂ ਤੇ ਪਾ ਦਿੰਦੇ ਸੀ। ਫਿਰ ਵੀ ਧੰਨ ਮਾਵਾਂ, ਉਹਨਾਂ ਨੇ ਅਰਦਾਸ ਦਾ ਪੱਲਾ ਨੀਚੇ ਛੱਡਿਆ, ਉਹਨਾਂ ਨੇ ਸਿਦਕ ਰੱਖਿਆ, ਭਰੋਸਾ ਰੱਖਿਆ। ਫਿਰ ਤੀਸਰੀ ਗੱਲ, ਸਿੰਘਾਂ ਨੂੰ ਕੈਦ ਕਰਕੇ ਲਿਆਇਆ ਜਾਂਦਾ ਸੀ। ਤੇ ਮੈਂ ਪਹਿਲੇ ਪੂਰਾ ਨਖਾਸ ਚੌਂਕੇ, ਉਹ ਇਲਾਕਾ ਜਿੱਥੇ ਕਤਲਗਾਹ ਸੀ ਇਹਨੂੰ, ਇੱਥੇ ਕੋਈ ਪਿੱਛੇ ਨਹੀਂ ਸੀ ਹਟਦਾ, ਜਕਾਰੇ ਛੱਡਦੇ ਜਾਂਦੇ ਸਿੰਘ ਤੇ ਸ਼ਹੀਦੀ ਦਿੰਦੇ ਜਾਂਦੇ ਸੀ ਅੱਗੇ ਹੋ ਕੇ, ਢੇਰ ਲੱਗ ਜਾਂਦਾ ਸੀ ਤੇ ਸਿਰਾਂ ਦਾ।